ਅੱਜ ਉਨੱਤੀਵਾਂ ਧੀਆਂ ਦਾ ਲੋਹੜੀ ਮੇਲਾ ਮਨਾਉਣ ਸੰਬੰਧੀ ਮਾਲਵਾ ਸੱਭਿਆਚਾਰਕ ਮੰਚ ਦੀ ਮੀਟਿੰਗ ਰਾਣਾ ਝਾਂਡੇ ਜੀ ਸਾਡੇ ਮੰਚ ਦੇ ਪ੍ਰਧਾਨ ਨੇ, ਉਹਨਾਂ ਦੇ ਫਾਰਮ ਹਾਊਸ ਤੇ ਹੋਈ ਹੈ ਤੇ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਇੱਥੇ ਇਕੱਤਰ ਹੋਏ ਨੇ। ਗਿਆਰਾਂ ਜਨਵਰੀ ਸਵੇਰੇ ਗਿਆਰਾਂ ਵਜੇ ਤੋਂ ਗੁਰੂ ਨਾਨਕ ਭਵਨ ਦੇ ਵਿੱਚ ਧੀਆਂ ਦਾ ਲੋਹੜੀ ਮੇਲਾ ਮਨਾਉਣ ਜਾ ਰਹੇ ਹਾਂ। ਅਠਾਈ ਸਾਲ ਤੋਂ ਧੀਆਂ ਦਾ ਲੋਹੜੀ ਮੇਲਾ ਮਨਾ ਰਹੇ ਹਾਂ, ਉਹਨਾਂ ਨੰਨੀਆਂ ਬੱਚੀਆਂ ਦੇ ਨਾਲ, ਉਹਨਾਂ ਬੇਟੀਆਂ ਦੇ ਨਾਲ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ, ਉਹਨਾਂ ਬੇਟੀਆਂ ਨਾਲ ਲੋਹੜੀ ਮਨਾਵਾਂਗੇ। ਜਗਜੀਵਨ ਸਿੰਘ ਗਰੀਬ ਸਾਡੇ ਉਹ ਬੱਚੀਆਂ ਦੇ ਨਾਮ ਨੋਟ ਕਰ ਰਹੇ ਨੇ। ਘੱਟੋ ਘੱਟ ਸਵਾ ਸੌ ਫੈਮਿਲੀ, ਸਵਾ ਸੌ ਪਰਿਵਾਰ, ਉਹ ਮਾਵਾਂ ਛੋਟੀਆਂ ਨੰਨੀਆਂ ਬੱਚੀਆਂ ਨੂੰ ਲੈ ਕੇ ਆਉਣਗੀਆਂ। ਉਹਨਾਂ ਨੂੰ ਸ਼ਗਨ ਵੀ ਦੇਵਾਂਗੇ, ਸੂਟ ਵੀ ਦੇਵਾਂਗੇ, ਮਠਿਆਈ ਵੀ ਦੇਵਾਂਗੇ, ਖਿਡੌਣੇ ਵੀ ਦੇਵਾਂਗੇ, ਮਾਤਾ ਨੂੰ ਵੀ ਸ਼ਾਲ ਦੇਵਾਂਗੇ ਅਤੇ ਸ਼ਗਨ ਦਾ ਲਿਫਾਫਾ ਵੀ ਦੇਵਾਂਗੇ ਤੇ ਉਹ ਬੇਟੀਆਂ ਦੇ ਨਾਲ ਲੋਹੜੀ ਮਨਾਈ ਜਾਏਗੀ। ਲੋਹੜੀ ਸ਼ਾਮ ਨੂੰ ਬਾਲੀ ਜਾਏਗੀ ਸੱਤ ਵਜੇ। ਇਹ ਸਾਰੇ ਪ੍ਰੋਗਰਾਮ ਦੇ ਨਾਲ ਨਾਲ ਤੇ ਬੜੇ ਉੱਚ ਕੋਟੀ ਦੇ ਆਰਟਿਸਟ ਵੀ ਉਹ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਅਸੀਂ ਉੱਥੇ ਨਾਨੀ ਦਾਦੀ ਦਾ ਵੀ ਸਨਮਾਨ ਕਰਾਂਗੇ, ਸੀਨੀਅਰ ਸਿਟੀਜ਼ਨ ਦਾ ਵੀ ਸਨਮਾਨ ਕਰਾਂਗੇ। ਜਿੰਨੀਆਂ ਮਹਿਲਾਵਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੈਂਬਰ ਪੰਚਾਇਤ ਬਣੀਆਂ, ਸਰਪੰਚ ਬਣੀਆਂ, ਤੇ ਇੱਕ ਸਰਪੰਚ ਤਾਂ ਸਿੰਪਲ ਸਾਡੇ ਕੋਲੇ ਹੈ, ਤੇ ਸਾਰੇ ਹੀ ਸਤਿਕਾਰਯੋਗ, ਨੌ ਬੋਲੋ ਨਾ ਇਹਦਾ, ਸ਼ਰਨਜੀਤ ਸਿੰਘ ਸਰਪੰਚ ਸਾਹਿਬ ਆਜੋ, welcome ਜੀ ਸਰਪੰਚ ਸਾਹਿਬ। ਤੇ ਅੱਜ ਆਪਾਂ ਸਾਰੇ ਮਿਲ ਕੇ, ਕਿਉਂਕਿ ਇਹ ਸਰਪੰਚ ਵੀ ਮਿਹਨਤ 'ਚ ਲੱਗੀ ਹੈ, ਇੰਦਰਜੀਤ ਕੌਰ ਅਲੱਗ, ਸਾਰੇ ਹੀ, ਕਿਉਂਕਿ ਇਹ ਮੇਲਾ ਕਿਸੇ ਇਕੱਲੇ ਅਹੁਦੇਦਾਰਾਂ ਦਾ ਨਹੀਂ ਹੁੰਦਾ, ਮੇਲਾ ਸਾਰਿਆਂ ਦਾ ਹੀ ਹੈ। ਆਪਾਂ ਸਾਰੇ ਖੁਸ਼ੀਆਂ ਦੇ ਨਾਲ ਉੱਥੇ ਮੇਲੇ ਦੇ ਵਿੱਚ ਸ਼ਾਮਲ ਹੋਈਏ, ਮੇਲੇ ਦੇ ਵਿੱਚ ਸ਼ਮੂਲੀਅਤ ਕਰੀਏ। ਉਹਨਾਂ ਬੱਚੀਆਂ ਨੂੰ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਮੇਲਾ, ਸਾਡੀ ਲੋਹੜੀ ਕੌਣ ਮਨਾ ਰਿਹਾ, ਤੇ ਆਪਾਂ ਸਾਰਿਆਂ ਨੇ ਮਿਲ ਕੇ ਲੋਹੜੀ ਮਨਾਉਣੀ ਹੈ। ਗਿਆਰਾਂ ਜਨਵਰੀ ਸਵੇਰੇ ਗਿਆਰਾਂ ਵਜੇ ਗੁਰੂ ਨਾਨਕ ਭਵਨ ਦੇ ਵਿੱਚ ਅਸੀਂ ਸਾਰਿਆਂ ਨੇ ਉੱਥੇ ਹਾਜ਼ਰੀ ਲਗਾਉਣੀ ਹੈ। ਉੱਥੇ ਮੇਲਾ ਲੋਹੜੀ ਬਾਲਾਂਗੇ ਵੀ ਸ਼ਾਮ ਨੂੰ। ਤੇ ਇਹ ਆ ਵੀ ਸਵੇਰੇ ਗਿਆਰਾਂ ਵਜੇ ਆਓ ਤੇ ਦੁਪਹਿਰੇ ਭੋਜਨ ਵੀ, ਅਸੀਂ ਮੂੰਹ ਵੀ ਬਿਜ਼ੀ ਰੱਖਾਂਗੇ, ਕੰਨ ਵੀ ਬਿਜ਼ੀ ਰੱਖਾਂਗੇ, ਅੱਖਾਂ ਵੀ ਬਿਜ਼ੀ ਰੱਖਾਂਗੇ, ਦਿਮਾਗੀ ਤੌਰ ਤੇ ਵੀ ਮੇਲੇ ਨਾਲ ਜੋੜ ਕੇ ਰੱਖਾਂਗੇ। ਤੇ ਆਓ ਆਪਾਂ ਸਾਰੇ ਮਿਲ ਕੇ ਧੀਆਂ ਦਾ ਲੋਹੜੀ ਮੇਲਾ ਗਿਆਰਾਂ ਜਨਵਰੀ ਗਿਆਰਾਂ ਵਜੇ ਗੁਰੂ ਨਾਨਕ ਭਵਨ ਲੁਧਿਆਣਾ ਵਿਖੇ।